ਵੀਹ ਪੱਚੀ ਮੋਟਰਾਂ ਤੇ ਤਾਰਾਂ ਵੱਢੀਆਂ ਗਈਆਂ ਨੇ।
ਇਹ ਅ ਮਤਲਬ ਅੱਜ ਹੀ ਹੋਇਆ ਜਾਂ ਪਹਿਲਾਂ ਵੀ ਕਈ ਵਾਰੀ?
ਪਹਿਲਾਂ ਵੀ ਹੋਇਆ।
ਆ ਕਹੀ ਨਾ ਪਤੀਲੀ ਕੁਛ ਨਹੀਂ ਛੱਡਿਆ ਬਾਈ, ਸਾਰਾ ਕੁਛ ਲਗਾਏ ਨੇ ਉਧਰੋਂ ਤਾਂ।
ਅੱਛਾ, ਵੀ ਸਫਾਈ ਕਰਕੇ ਕੰਮ।
ਹਾਂ, ਸਫਾਈ ਇੱਕ।
ਦਸ ਪੰਦਰਾਂ ਮੋਟਰਾਂ ਦੀਆਂ ਵੀ ਆਪਣੀਆਂ ਕੇਬਲਾਂ ਚੋਰੀ ਹੋ ਗਈਆਂ, ਦਸ ਪੰਦਰਾਂ ਦੀਆਂ ਅੱਜ ਚੋਰੀ ਹੋ ਗਈਆਂ। ਹੁਣ ਕੱਲੇ ਕੱਲਾ ਕਿਸਾਨ ਕਿੱਧਰੋਂ ਚੈਨ ਕੁੱਪੀ ਲਿਆਊਗਾ? ਆਪਣੇ ਕੋਈ ਆਪਣੇ ਖੇਤਾਂ ਦੇ ਵਿੱਚ ਮਾੜੀ ਮੋਟੀ ਗਸ਼ਤ ਕਰ ਲੈਣਾ, ਕੋਈ ਜਿਵੇਂ ਕੋਈ ਸਾਂਝੇ ਤੌਰ ਤੇ ਪੁਲ ਨੇ ਜਾਂ ਕੋਈ ਕ੍ਰੋਸਿੰਗਾਂ ਨੇ, ਉੱਥੇ ਥੋੜੀ ਜੀ ਗੌਰ ਕਰ ਲੈਣ।
ਹੂੰ ਹੂੰ
ਹੋ ਸਕਦਾ ਹੋਵੇ, ਮੈਂ ਬੇਨਤੀ ਕਰੂੰਗਾ ਕਿਸਾਨਾਂ ਨੂੰ।
ਨੀਲੋਵਾਲ ਤੋਂ ਸ਼ਾਇਲੀ ਦੇ ਖੇਤ 'ਚ
ਸਾਜਰੀ ਦੇ ਜੀ, ਸਾਜਰੀ, ਹਾਂ, ਰਕਬਾ ਇਹ ਸਾਜਰੀ ਦਾ ਸਾਰੀ ਨਹਿਰ ਟੱਪ ਕੇ।
ਰਕਬਾ ਸਾਰਾ ਸ਼ਾਇਲੀ ਦਾ ਇਹ।
ਹਾਂ ਹਾਂ, ਇਹ ਵੀਹ ਪੱਚੀ ਮੋਟਰਾਂ ਤੇ ਤਾਰਾਂ ਵੱਢੀਆਂ ਗਈਆਂ ਨੇ।
ਕਿੰਨੀਆਂ ਕੁ ਮੋਟਰਾਂ ਤੇ ਚੋਰੀ ਹੋਈ ਅੱਜ ਜਿਹੜੀ ਆਪਾਂ ਗੱਲ ਕਰੀਏ? ਇਹ ਅ ਮਤਲਬ ਅੱਜ ਹੀ ਹੋਇਆ ਜਾਂ ਪਹਿਲਾਂ ਵੀ ਕਈ ਵਾਰੀ?
ਪਹਿਲਾਂ ਵੀ ਹੋਇਆ ਜੀ, ਹਫਤਾ ਪਹਿਲਾਂ ਇੱਧਰੋਂ ਦਸ ਬਾਰਾਂ ਮੋਟਰਾਂ ਦੀਆਂ ਪਿੱਛੇ ਵੱਢੀਆਂ ਗਈਆਂ ਸੀ ਜੀ।
ਅੱਛਾ, ਠੀਕ ਹੈ।
ਹਾਂ,
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੈ ਕਿਸਾਨ ਦਾ ਇੱਕ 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 ਮੋਟਰ ਦੇ ਉੱਤੇ?
ਜਿਹੜਾ ਆਪਣਾ ਨੁਕਸਾਨ ਜੀ ਇਹ ਦਸ ਬਾਰਾਂ ਹਜ਼ਾਰ ਰੁਪਏ ਦਾ ਨੁਕਸਾਨ ਹੈ, ਕਿਉਂਕਿ ਆਪਣੀ ਘੱਟੋ ਘੱਟ ਇਹ ਅੱਸੀ ਫੁੱਟ ਤਾਰ ਪਊਗੀ।
ਅੱਸੀ ਫੁੱਟ ਤਾਰ ਪਊ।
ਹਾਂਜੀ ਹਾਂ ਹਾਂ, ਪਾਉਣ ਵਾਲਾ ਹੋ ਗਿਆ, ਫਿਰ ਭੜੂਕਾ ਲਿਆਉਣਾ ਪੈਂਦਾ ਜੀ।
ਠੀਕ ਹੈ, ਠੀਕ ਹੈ।
ਹਾਂ
ਤੁਹਾਨੂੰ ਕੀ ਲੱਗਦਾ ਵੀ ਕੋਈ ਸ਼ੱਕੀ ਲੱਗਦੇ ਨੇ ਬੰਦੇ ਕੋਈ ਜਿਨ੍ਹਾਂ ਤੇ ਕੋਈ ਲੱਗਦਾ ਵੀ?
ਨਾ ਜੀ, ਕੁਛ ਨਹੀਂ ਕਹਿ ਸਕਦੇ ਇਸ ਬਾਰੇ, ਕਿਉਂਕਿ ਕਿਹੜਾ ਚੱਲ ਰਾਤ ਨੂੰ ਜੇ ਬੰਦਾ ਗਵੇਹ ਤੇ ਹੋਵੇ ਫਿਰ ਤਾਂ ਪਤਾ ਲੱਗਦਾ ਜੀ।
ਹਾਂ,
ਇਹ ਜਿੰਦੇ ਤੋੜੇ ਆ ਕੀ ਹੋਇਆ?
ਹਾਂਜੀ, ਜਿੰਦੇ ਤੋੜੇ ਨਹੀਂ ਕੋਠਿਆਂ ਦੇ।
ਅੱਛਾ, ਕੋਠਿਆਂ ਦੇ ਜਿੰਦੇ ਤੋੜ ਕੇ ਫੇਰ ਸਟਾਰਟਰ ਤੋਂ ਤਾਰਾਂ ਵੱਢੀਆਂ ਨੇ।
ਹਾਂ ਹਾਂ, ਜਿੰਦੇ ਸਟਾਰਟਰ ਤੋਂ ਵੱਢੀਆਂ ਨੇ ਗਾਹਾਂ ਤੋਂ। ਹਾਂ,
ਹੋਰ ਕੁਛ ਚੋਰੀ ਕੀਤਾ ਹੋਵੇ ਬਿਨਾਂ ਤਾਰਾਂ ਤੋਂ?
ਇਦੋਂ ਪਹਿਲਾਂ ਜੀ ਸਾਡਾ ਦੋ ਗੱਲਾਂ ਹੈ ਢੋਲ ਖੋਲਿਆ।
ਅੱਛਾ ਜੀ, ਦੋ ਵਾਰੀ ਢੋਲ ਖੁੱਲ ਗਿਆ ਪਹਿਲਾਂ।
ਹਾਂ, ਢੋਲ ਖੋਲਿਆ ਜੀ ਇਹ। ਹਾਂ, ਕੰਪਲੀਟ ਇਹਦੀ ਤਾਂ ਹੁਣ ਕਰਾਈ ਨਹੀਂ, ਉਹਦੀ ਕਰਾਈ ਤੀ।
ਇਹਦੇ ਬਾਰੇ ਕੋਈ ਕੰਪਲੇਂਟ ਦਰਜ ਕਰਾਈ?
ਢੋਲ ਸਾਨੂੰ ਸਰਕਾਰੀ ਹੈ, ਸਰਕਾਰੀ ਹੋਣ ਦੇ ਨਾਤੇ ਮਿਲਦਾ ਰਹਿੰਦਾ ਸਰਕਾਰ ਵੱਲੋਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਖੱਜਲ ਖੁਆਰੀ ਤਾਂ ਹੁੰਦੀ ਹੈ ਜੀ, ਦੇਖੋ ਜਾਣਾ ਆਉਣਾ, ਚੱਕ ਕੇ ਲਿਆਉਣਾ।
ਹਾਂ, ਇਹਦਾ ਕੋਈ ਪੱਕੇ ਤੌਰ ਤੇ ਇੰਤਜ਼ਾਮ ਹੋ ਸਕਦਾ ਤਾਰ ਦਾ ਵੀ ਜੇ ਕੋਈ ਥੱਲੇ ਪਾ ਕੇ ਦੱਬੀ ਜਾਵੇ, ਜੇ ਕੁਛ ਨਾ ਨਿਕਲ ਸਕੇ ਕਿਸੇ ਤਰੀਕੇ?
ਫਿਰ ਚਲੋ ਇਹਦਾ ਕਰ ਲਾਂਗੇ, ਫਿਰ ਸਟਾਰਟਰ ਖੋਲ ਲੈਣਗੇ ਜੀ, ਇਹ ਮੋਟਰਾਂ ਕੱਢਣ ਲੱਗ ਜਾਣਗੇ।
ਹਾਂ, ਇਹ ਵੀ ਗੱਲ ਹੈ।
ਦੇਖੋ ਆਪਾਂ ਇਹਦਾ ਕਰ ਲਓ, ਕੱਲੀਆਂ ਤਾਰਾਂ ਦਾ ਕਹਿ ਦਾਂਗੇ, ਜੇ ਫਿਰ ਮੋਟਰਾਂ ਕੱਢਣ ਲੱਗ ਗਏ ਜਾਂ ਸਟਾਰਟਰ ਖੋਲ ਕੇ ਲਿਜਾਣ ਲੱਗ ਗਏ।
ਹਾਂ, ਬਿਲਕੁਲ ਸਹੀ ਗੱਲ ਆ।
ਸਟਾਰਟਰ ਇਦੋਂ ਵੀ ਮਹਿੰਗੇ ਨੇ ਜੀ, ਇਹ ਨਹੀਂ ਪਤਾ ਵੀ ਉਹ ਵਿਕਦੇ ਨੇ ਜਾਂ ਕੀ ਨਹੀਂ ਹੁੰਦਾ। ਉਹਨਾਂ ਦਾ ਨੁਕਸਾਨ ਹੀ, ਤਾਰ ਕਿਹੜਾ ਮਹਿੰਗੀ ਵਿਕਦੀ ਆ ਉਹਨਾਂ ਦੀ, ਦੋ ਨੰਬਰ 'ਚ ਵੇਚਣਗੇ ਇਹਨੂੰ ਤਾਂਬਾ ਕੱਢ ਕੇ, ਆਖਰ ਨੂੰ ਕਿਤੇ ਨਾ ਕਿਤੇ ਤਾਂ ਵੇਚਣਗੇ।
ਹਾਂ, ਹੂੰ,
ਜੇ ਸਰਕਾਰ ਗੌਰ ਕਰੇਗੀ, ਹੋ ਸਕਦਾ ਇਹਦਾ ਕੋਈ ਹੱਲ ਹੋ ਸਕਦਾ।
ਠੀਕ ਹੈ ਜੀ। ਕੀ ਤੁਹਾਡੇ ਕੋਈ ਕਹੀਆਂ ਪਤੀਲੀਆਂ ਵੀ ਲੈ ਗਏ?
ਆ ਕਹੀ ਨਾ ਪਤੀਲੀ ਕੁਛ ਨਹੀਂ ਛੱਡਿਆ ਬਾਈ, ਸਾਰਾ ਕੁਛ ਲਗਾਏ ਨੇ ਉਧਰੋਂ ਤਾਂ।
ਅੱਛਾ, ਵੀ ਸਫਾਈ ਕਰਕੇ ਕੰਮ।
ਹਾਂ, ਸਫਾਈ ਇੱਕ ਕੋਠੇ ਚੋਂ ਕਹੀ ਚੱਕੀ ਆ, ਦੂਏ ਚ ਪਤੀਲੀ ਤੇ ਉਹ ਵੀ ਲੈ ਗਏ। ਹਜੇ ਇੱਕ ਕੋਠਾ ਅੱਜ ਜਾ ਕੇ ਦੇਖਦੇ ਆ, ਮੇਰੇ ਤਾਂ ਹੁਣ ਜ਼ਿਆਦਾ ਹੈ ਵੀ ਉਹ ਨਾ ਸਾਫ਼ ਹੋਵੇ।
ਅੱਛਾ, ਕੀ? ਹਾਂ,
ਇਹ ਕਿਹਦੇ ਨਸ਼ੇੜੀਆਂ ਦਾ ਕੰਮ?
ਸਾਡੇ ਜਿੰਦੇ ਨਹੀਂ ਹੈਗੇ ਕੋਠਿਆਂ ਨੂੰ, ਨਾ ਅਸੀਂ ਕਿਸੇ ਨਾਲ ਮੋਟਰ ਨੂੰ ਨਾ ਕੋਠੇ ਨੂੰ, ਐਂ ਚੱਲ ਰਿਹਾ ਕੰਮ, ਕੌਲ ਚ ਲੱਗੀ ਨਹੀਂ।
ਅੱਛਾ, ਕੋਠੇ ਨੂੰ ਜਿੰਦੇ ਨਹੀਂ ਹੈਗੇ। ਅੱਛਾ, ਲੱਗੇ ਨਹੀਂ ਜਾਂਦਾ। ਨਹੀਂ, ਜਿਨ੍ਹਾਂ ਦੇ ਲੱਗੇ ਹੋਏ ਤੇ ਉਹਨਾਂ ਦੇ ਕਿਹੜਾ ਛੱਡੇ ਨੇ
ਹਾਂ, ਸਾਡੇ ਨੇ।
ਹਾਂਜੀ, ਆ ਜੰਦੇ ਲੱਗੇ ਹੋਏ
ਹੈਂ?
ਹਾਂ ਹਾਂ, ਐਂ ਤਾਂ ਯਾਰ ਪਰ ਉਰੇ ਤੁਹਾਨੂੰ ਮੈਂ ਦੱਸਦਾ ਗੱਲ, ਪਰ ਭਈਏ ਫੜੇ ਗਏ ਤੇ
ਤੇ ਜੀ ਸਾਡੇ ਢੋਲ ਨੂੰ ਜਿੰਦਾ ਸੀ ਜੀ, ਦੁਬਾਰੇ ਸਰਕਾਰ ਨੇ ਵੀ ਸਾਨੂੰ ਵੈਲਡ ਕਰਾਓ,
ਹੂੰ
ਕੇਬਲਾਂ ਵੱਢਦੇ, ਉਹ ਕਹਿੰਦੇ ਵੀ ਅਸੀਂ ਲੁਧਿਆਣੇ ਤੋਂ ਆਉਂਦੇ ਆ ਗੱਡੀ ਚੜ੍ਹ ਕੇ,
ਵੈਲਡ ਢੋਲ।
ਹੂੰ ਹੂੰ
ਗੱਡੀ 'ਚ ਹੀ ਕੇਬਲਾਂ ਲੈ ਜਾਂਦੇ ਆ। ਇੱਕ ਬੰਦਾ ਸਾਡਾ ਲੁੱਕ ਪਲਾਟ 'ਚ ਹੈ, ਉਹ ਸਾਨੂੰ ਦੱਸਦਾ ਵੀ ਕਿੱਧਰੋਂ ਲਾਈਟ ਹੈਗੀ ਆ ਕਿੱਧਰ ਨਹੀਂ।
ਅੱਛਾ, ਹੂੰ
ਉਹ ਕਹਿੰਦੇ ਉੱਥੇ ਜਾ ਕੇ ਪੁਲਿਸ ਵਾਲਿਆਂ ਨਹੀਂ ਛੱਡ ਤੇ।
ਅੱਛਾ।
ਹਾਂ, ਫੁੱਲ ਰੌਲਾ ਪਿਆ ਉਰੇ ਪਰਦਾ ਸਾਡੇ ਏਰੀਏ 'ਚ।
ਵੀ ਵਿੱਚ ਬੰਦਾ ਕੋਈ ਸੀਆਈਡੀ ਕਰਦਾ ਸੀ ਵੀ ਅੱਜ ਇੱਧਰ ਨੂੰ ਜਾਓ, ਇੱਧਰ ਲਾਈਟ ਹੈਗੀ, ਅੱਜ ਇੱਧਰ ਨਹੀਂ ਹੈ ਨਹੀਂ।
ਬਸ। ਹਾਂ ਹਾਂ ਹਾਂ, ਵੀ ਇੱਧਰ ਲਾਈਟ ਕੱਟੀ ਹੋਈ ਆ, ਇੱਧਰ ਹੈ।
ਠੀਕ ਹੈ।
ਇਹ ਤਾਂ ਐਂ ਰਲ ਮਿਲ ਕੇ ਹੀ ਚੱਲ ਰਿਹਾ।
ਮਤਲਬ ਰਲ ਮਿਲ ਕੇ ਕੰਮ ਚੱਲ ਰਿਹਾ।
ਬਸ ਬਸ, ਇਹਦਾ
ਜਿਹੜਾ ਕੋਈ ਬੰਦਾ ਦੱਸਦਾ ਹੈਗਾ, ਜੇ ਪਹਿਲਾਂ ਉਹ ਫੜਿਆ ਜਾਵੇ, ਕੀ ਲੱਗਦਾ ਵੀ ਚੋਰੀਆਂ ਕੰਟਰੋਲ ਹੋ ਸਕਦੀਆਂ ਨੇ?
ਹਾਂ, ਬਹੁਤ ਫਰਕ ਪਊ ਯਾਰ, ਸਾਰੇ ਬੰਦੇ ਫੜੇ ਜਾਣਗੇ।
ਹੂੰ, ਸਹੀ ਗੱਲ ਹੈ ਬਿਲਕੁਲ।
ਉਹ ਵੀ ਉਦੋਂ ਰਾਫਲਾਂ ਦਾ ਪਹਿਰਾ ਲਾਉਣ ਲੱਗੇ ਤੇ ਤਾਂ ਫੜੇ ਗਏ ਤੇ ਬੰਦੇ ਸਾਜਲੀ ਦੇ ਲੋਕ ਕਹਿੰਦੇ ਟੇਸਣ ਤੇ ਫੜੇ ਤੇ ਉਹ।
ਅੱਛਾ। ਹਾਂ। ਅੱਛਾ।
ਹਾਂ, ਬਸ ਆ ਪਰਪਰਾ ਤੀ ਐਤਕੀ ਵੀ ਇਹ ਹਫਤਾ ਹੋਇਆ ਟੇਸਣ ਤੋਂ ਹੀ ਕੰਮ ਚੱਲਿਆ ਹੋਇਆ।
ਹਾਂ, ਫੜੀ ਸੀ ਇੱਕ ਵਾਰੀ ਕਿਸੇ ਤੋਂ ਫੜਿਆ ਸੀ ਫੜ ਆ ਗਿਆ। ਠੀਕ ਹੈ।
ਪਹਿਲਾਂ ਆਪਣੀਆਂ ਦੀਆਂ ਵੱਡੀਆਂ ਨੇ, ਉਹਨਾਂ ਨੂੰ ਹਫਤਾ ਹੋਇਆ, ਅੱਜ ਉਰੇ ਆ ਗਏ।
ਹਾਂ। ਅੱਛਾ।
ਹਾਂ, ਉਹਦੇ ਇੱਕ ਦੀ ਰਹਿ ਗਈ ਤੀ ਆਪਣੀ, ਇਹ ਨਹੀਂ ਪਤਾ ਜੜਾਤੀ ਹੋਵੇ, ਖੇਤ ਜਾ ਕੇ ਦੇਖਦੇ ਆ ਮੜਾ ਜਿਹਾ, ਤੁਸੀਂ ਰਾਹ ਚ ਖੜਾ ਲੈ।
ਠੀਕ ਦੇਖਣੇ ਪਊ। ਅੱਛਾ, ਵੀ ਦੇਖੋਗੇ ਜਾ ਕੇ ਹਜੇ ਵੀ ਦੂਜੀ ਮੋਟਰ ਤੇ ਵੀ।
ਹਾਂ, ਕੋਠਾ ਖੁੱਲਾ ਬਾਈ, ਕਹੀ ਦਾ ਵੀ ਨਹੀਂ ਪਤਾ ਕੋਈ ਹੋਊ ਕਿ ਨਾ।
ਠੀਕ ਹੈ।
ਕਹੀਆਂ ਨਾਲ ਹੀ ਵੱਢਦੇ ਨੇ, ਇੱਕ ਕੋਠੇ ਚੋਂ ਕਹੀ ਚੱਕ ਲਈ, ਉਸੇ ਨਾਲ ਵੱਢਦੇ ਨੇ ਸਾਰੀਆਂ ਇਹ, ਨਾਲ ਹੀ ਪਤੀਲੀਆਂ ਸਾਰਾ ਕੁਝ ਗਿਆ ਹੋਇਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਠੀਕ ਹੈ ਜੀ, ਠੀਕ ਹੈ।
ਠੀਕ ਆ ਵੀਰੇ, ਧੰਨਵਾਦ ਬਾਈ।
ਹਾਂਜੀ ਬਾਈ ਜੀ, ਤੁਹਾਡੇ ਵੀ ਮੋਟਰ ਚੋਰੀ ਹੋਈ ਹੈ?
ਹਾਂ ਵੀਰੇ, ਹਫਤਾ ਹੋ ਗਿਆ, ਹਫਤੇ ਬਾਅਦ ਦੁਬਾਰੇ ਆਏ ਨੇ ਅੱਜ।
ਅੱਛਾ, ਹਫ਼ਤੇ ਬਾਅਦ ਦੁਬਾਰੇ ਅੱਜ ਆਏ ਨੇ।
ਹਫਤੇ ਬਾਅਦ ਬਾਈ।
ਠੀਕ ਹੈ।
ਹੂੰ।
ਕਿ ਮਤਲਬ ਜੇ ਆਪਾਂ ਗੱਲ ਕਰੀਏ, ਤੁਹਾਡਾ ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਹੈਗੀ ਆ ਯਾਰ, ਚਾਰ ਚਾਰ ਤਾਂ ਜੋੜ ਪੈ ਗਏ ਹਰੇਕ ਕੇਬਲ 'ਚ।
ਹੂੰ।
ਬਾਕੀ ਤੂੰ ਲਾ ਲਾ ਮਿਸਤਰੀ ਚੈਨ ਕੁੱਪੀਆਂ ਜੜੋਂ ਲਾ ਦਿੰਦੇ ਨੇ ਭੈਣ ਦੇ ਯਾਰ।
ਹੂੰ।
ਹੂੰ।
ਠੀਕ ਹੈ।
ਨੁਕਸਾਨ ਤਾਂ ਹੈਗੀ ਆ, ਸਾਰਾ ਨੁਕਸਾਨ ਹੀ ਆ।
ਠੀਕ ਹੈ।
ਜੋੜਾਂ ਵਾਲੀ ਗਾਹਾਂ ਨਹੀਂ ਕੇਬਲ ਚੱਲਦੀ, ਜੀਰੀਆਂ ਵੇਲੇ ਲੋਡ ਪੈਂਦਾ, ਜੋੜ ਫੁੱਕੀ ਜਾਊ।
ਹੂੰ।
ਹੂੰ।
ਠੀਕ ਹੈ।
ਐਂ ਆ ਬਾਈ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਹੁਣ ਤੁਹਾਡਾ ਮਤਲਬ ਕਿੱਡੀ ਕਿੱਡਾ ਕੁ ਟੋਟਾ ਵੱਢੇਗਾ?
ਆਪਣੇ ਗਈਆਂ ਦੋ ਮੋਟਰਾਂ ਦੀ ਵੀਹ ਫੁੱਟ ਮੰਨ ਲਾ, ਵੀਹ ਫੁੱਟ ਇੱਕ ਪਾਸਾ, ਚਾਲੀ ਹੋ ਗਈ।
ਵੀਹ ਫੁੱਟ। ਚਾਲੀ ਹੋ ਗਈ।
ਹੂੰ।
ਤੇ ਚਾਲੀ ਕਿੰਨੇ ਦੀ ਆਊਗੀ ਜੇ ਆਪਾਂ ਚਾਲੀ ਲੈ ਕੇ ਪਾਉਂਗੇ ਜਾਂ ਮਿਸ- ਮਿਸਤਰੀ ਲੇਬਰ ਲਾ ਕੇ?
ਚਾਲੀ ਲਾ ਲਾ ਯਾਰ ਹੁਣ ਤੂੰ ਤੀਹ ਪੈਂਤੀ ਰੁਪਏ ਫੁੱਟ ਹੋ ਗਿਆ ਅਗਲਾ। ਹਾਂ
ਠੀਕ ਹੈ।
ਅੱਸੀ ਸੌ ਤੋਂ ਘੱਟ ਨਹੀਂ ਹੋਣੀ ਇਹ,
ਹਾਂ ਹਾਂ, ਅੱਸੀ ਰੁਪਏ ਦਾ ਮੌਜ ਨਾਲ ਹੋਊ।
ਠੀਕ ਹੈ।
ਸੌ ਰੁਪਏ ਮੰਨ ਕੇ ਚੱਲੋ।
ਹਾਂਜੀ ਬਾਈ ਜੀ, ਕੀ ਕਹੋਗੇ ਅਹ, ਜੇ ਆਪਾਂ ਨੁਕਸਾਨ ਦੀ ਗੱਲ ਕਰੀਏ? ਤੁਸੀਂ ਮੈਂਬਰ ਸਾਹਿਬ?
ਹਾਂਜੀ।
ਅੱਛਾ ਮੈਂਬਰ ਸਾਹਿਬ, ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਰਿਹਾ ਮੋਟਰਾਂ ਤੇ ਆਪਾਂ ਗੱਲ ਕਰੀਏ, ਰੋਜ਼ ਹੀ ਰੋਜ਼ ਰੋਜ਼ਾਨਾ ਚੋਰੀਆਂ ਹੋ ਰਹੀਆਂ ਨੇ, ਕੀ ਕਹੋਗੇ?
ਰੋਜ਼ਾਨਾ ਚੋਰੀਆਂ ਹੋ ਰਹੀਆਂ ਨੇ।
ਇਹ ਜੀ ਜਿਹੜੇ ਚੋਰੀਆਂ ਨੇ, ਇਹ ਬਹੁਤ ਗਲਤ ਕੰਮ ਹੋ ਰਿਹਾ ਹੈ।
ਹੂੰ।
ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਹਫਤਾ ਪਹਿਲਾਂ ਵੀ ਇਹ ਚੋਰੀਆਂ ਹੋਈਆਂ ਨੇ, ਉੱਥੇ ਹੀ ਦੁਬਾਰੇ ਫੇਰ ਹੋਈਆਂ ਨੇ। ਇਹ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਬੰਦੇ ਕਰ ਰਹੇ ਨੇ, ਇਹ ਅਸੀਂ ਹੁਣ ਅ, ਪਹਿਰੇ ਵੀ ਦੇਵਾਂਗੇ ਤੇ ਜਿਹੜਾ ਬੰਦਾ ਵੀ ਫੜਿਆ ਗਿਆ ਉਹ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਵਾਵਾਂਗੇ। ਇਹ ਸਾਡੀ ਪਿੰਡ ਦੇ ਪੰਚਾਇਤ ਦੀ ਫੈਸਲਾ ਹੈ ਵੀ ਜਿਹੜਾ ਵੀ ਕੋਈ ਬੰਦਾ ਹੈਗਾ ਹੈ, ਉਹ ਜਾਂ ਤਾਂ ਸਮਝੇ, ਜੇ ਸਾਡੇ ਹੱਥ ਆ ਗਿਆ ਉਹ, ਅਸੀਂ ਉਹ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਵਾਵਾਂਗੇ।
ਠੀਕ ਹੈ ਜੀ। ਹੂੰ। ਤੁਹਾਨੂੰ ਲੱਗਦਾ ਵੀ ਕੋਈ ਸ਼ੱਕੀ ਬੰਦਾ ਲੱਗਦਾ ਕੋਈ ਤੁਹਾਡੇ ਪਿੰਡ ਦਾ ਬੰਦਾ ਕੋਈ ਲੱਗਦਾ ਹੋਵੇ ਵੀ ਸਾਡੇ ਕੋਈ ਆ?
ਦੇਖੋ, ਹਜੇ ਅਸੀਂ ਇਸ ਗੱਲ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਜੀ।
ਹੂੰ।
ਕੱਲ ਨੂੰ ਅਸੀਂ ਇਹ ਗੱਲ ਕਹਿ ਦਈਏ, ਇਹ ਗੱਲ ਦੇਣੀ ਆ ਜੇ ਗਲਤ ਹੋ ਜੂ ਗੱਲ।
ਹੂੰ।
ਹੋ ਸਕਦਾ ਕਿ ਕਿੱਥੋਂ ਆ ਬੰਦਾ, ਬਾਹਰੋਂ ਅੰਦਰੋਂ ਆ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਹੂੰ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ।
ਹਾਂਜੀ ਬਾਈ।
ਤਾਂ ਕੀ ਕਹੋਗੇ ਜੇ ਆਪਾਂ ਚੋਰੀਆਂ ਦੀ ਗੱਲ ਕਰੀਏ, ਕਿੰਨੀ ਤਕਰੀਬਨ ਕਿੰਨੀਆਂ ਕੁ ਮੋਟਰਾਂ ਦੀ ਚੋਰੀ ਹੋਈ ਹੈ?
ਮੈਨੂੰ ਸਵੇਰੇ ਅੱਜ ਸੱਤ ਵਜੇ ਜੀ ਇਤਲਾਹ ਮਿਲੀ ਸੀ। ਇੱਕ ਬਤੌਰ ਨੰਬਰਦਾਰ ਹੋਣ ਦੇ ਨਾਤੇ ਮੈਂ ਉਰੇ ਮੌਕਾ ਦੇਖਣ ਆਇਆ। ਇਹ ਘੱਟੋ ਘੱਟ ਮੇਰੇ ਹਿਸਾਬ ਦੇ ਵਿੱਚ ਪਹਿਲਾਂ ਦੱਸਦੇ ਨੇ ਦਸ ਪੰਦਰਾਂ ਮੋਟਰਾਂ ਦੀਆਂ ਵੀ ਆਪਣੀਆਂ ਕੇਬਲਾਂ ਚੋਰੀ ਹੋ ਗਈਆਂ, ਦਸ ਪੰਦਰਾਂ ਦੀਆਂ ਅੱਜ ਚੋਰੀ ਹੋ ਗਈਆਂ। ਹੁਣ ਕੱਲੇ ਕੱਲਾ ਕਿਸਾਨ ਕਿੱਧਰੋਂ ਚੈਨ ਕੁੱਪੀ ਲਿਆਊਗਾ ਜੀ? ਪੌਦਾ ਸੁੱਕੀਆਂ ਜਾਂਦੀਆਂ ਨੇ, ਮੱਕੀਆਂ ਸੁੱਕਣੀਆਂ ਜੀ। ਇਹ ਥੋੜਾ ਜਿਹਾ ਜਿਹੜਾ ਇਹ ਇਹਨਾਂ ਦੇ ਜੰਗ ਦੀ ਆੜ ਦੇ ਵਿੱਚ ਇਹ ਕੰਮ ਕਰੀ ਜਾਂਦੇ ਨੇ ਜੀ।
ਹੂੰ
ਜਿਹੜੀ ਕੇਬਲ ਹੈ ਉਹ ਥੋੜੇ ਪੈਸਿਆਂ ਦੀ ਹੈ, ਜ਼ਿਮੀਂਦਾਰ ਦਾ ਨੁਕਸਾਨ ਵੱਡਾ ਹੋਈ ਜਾਂਦਾ ਜੀ। ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਅਸੀਂ ਵੀ ਨਾਲ ਸਹਿਯੋਗ ਦੇਵਾਂਗੇ ਵੀ ਇਹਨਾਂ ਤੇ ਥੋੜੀ ਜਿਹੀ ਸਖਤਾਈ ਵਰਤੋ ਜੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹੋਗੇ ਜਿਵੇਂ ਕਿ ਤੁਹਾਡੇ ਆਪਣੇ ਨੰਬਰਦਾਰ ਸਾਹਿਬ ਪਹੁੰਚੇ ਤੇ ਪੰਚਾਇਤ ਮੈਂਬਰ ਸਾਹਿਬ ਪਹੁੰਚੇ ਨੇ?
ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇਹਦਾ ਕੋਈ ਹੱਲ ਕਰੇ ਸਾਡਾ ਵੀ ਨਾਲ, ਅਸੀਂ ਜਿਹੜਾ ਜਿਹੜਾ ਸਾਡੇ ਤੋਂ ਸਹਿਯੋਗ ਭਾਲਦੇ ਨੇ ਅਸੀਂ ਦੇਵਾਂਗੇ ਜੀ ਉਹਨਾਂ ਨੂੰ, ਵੀ ਇਹਨਾਂ ਬੰਦਿਆਂ ਤੇ ਨੱਥ ਪਾਈ ਜਾਵੇ ਜੀ।
ਹੂੰ ਜੇ ਮਤਲਬ ਸਖਤੀ ਕਰਨ ਦੀ ਗੱਲ ਕਰੀਏ, ਜੇ ਸਖਤੀ ਤੌਰ ਤੇ ਤੁਹਾਨੂੰ ਪਹਿਰੇ ਲਾਉਣੇ ਪਏ, ਕੀ ਲੱਗਦਾ ਆਪਣੇ ਖੇਤਾਂ 'ਚ ਪਹਿਰੇ ਲਾ ਪਾਉਂਗੇ?
ਅਸੀਂ ਦੇਖੋ ਕੱਲਾ ਕੱਲਾ ਤਾਂ ਲਾ ਨਹੀਂ ਪਾਉਂਦਾ ਜੀ, ਇਹ ਹੋ ਸਕਦਾ ਉਹ ਚਾਰ ਪੰਜ ਬੰਦੇ ਹੁਣ, ਇਕੱਲਾ ਬੰਦਾ ਕੀ ਕਰੂਗਾ ਜੀ ਉਹਨਾਂ ਮੂਹਰੇ?
ਹੂੰ
ਫਿਰ ਸਾਨੂੰ ਇਕੱਠੇ ਹੋ ਕੇ ਤਾਂ ਅਸੀਂ ਪਹਿਰਾ ਲਾ ਸਕਦੇ ਹਾਂਗੇ।
ਠੀਕ ਹੈ।
ਹਾਂ, ਫਿਰ ਇਹ ਪਹਿਰਾ ਅਸੀਂ ਕਿੱਥੇ ਕਿੱਥੇ ਲਾਵਾਂਗੇ? ਫਿਰ ਪਿੰਡਾਂ 'ਚ ਘਰਾਂ 'ਚ ਚੋਰੀ ਹੋ ਜੂਗੀ, ਸਾਡਾ ਘਰਾਂ 'ਚ ਨੁਕਸਾਨ ਇਦੋਂ ਵੀ ਜ਼ਿਆਦਾ ਹੋਊਗਾ, ਜਵਾਕਾਂ ਦੇ ਸੱਟ ਫੇਟ ਮਾਰ ਜਾਣਗੇ ਜੇ ਅਸੀਂ ਖੇਤਾਂ 'ਚ ਆ ਵੜੇ ਆਪ ਤਾਂ।
ਹੂੰ ਹੂੰ ਠੀਕ, ਹਾਂ ਇਹ ਵੀ ਗੱਲ ਹੈ ਕਿ ਜੇ ਤੁਸੀਂ ਖੇਤਾਂ 'ਚ ਆ ਕੇ ਤਾਂ ਫਿਰ ਘਰਾਂ 'ਚ।
ਹਾਂਜੀ, ਹੁਣ ਇਹ ਪਹਿਲਾਂ ਸਰਕਾਰੀ ਢੋਲ ਖੁੱਲਦੇ ਹੁੰਦੇ ਸੀ ਜੀ, ਸਰਕਾਰੀ ਢੋਲਾਂ ਤੋਂ ਗੇੜਾ ਦੇ ਕੇ ਹੁਣ ਕੇਬਲਾਂ ਤੇ ਗਏ, ਢੋਲ ਹੋ ਗਏ ਇਹ ਅ, ਗਿਲਟ ਦੇ ਹੋ ਗਏ।
ਹੂੰ ਹੂੰ
ਪਹਿਲਾਂ ਤਾਂਬੇ ਦੇ ਢੋਲ ਇਹਨਾਂ ਨੇ ਸਭ ਸਰਕਾਰ ਨੇ ਬਦਲਤੇ ਜੀ, ਹੁਣ ਇਹ ਕੇਬਲਾਂ ਤੇ ਕੇਬਲਾਂ ਤੇ ਇਹ ਮੋਟਰਾਂ ਤੇ ਵਗ ਜੂਗਾ ਜੀ।
ਠੀਕ ਹੈ ਜੀ।
ਜੋ ਚੋਰਾਂ ਨੇ ਤਾਂ ਇਹਨੂੰ ਸਕੀਮ ਨੂੰ ਬਦਲੀ ਨਾ, ਮੋਟਰਾਂ ਤੇ ਕਿਹੜਾ ਜੀ ਕੋਈ ਜਿੰਦੇ ਲੱਗੇ ਨੇ।
ਹੂੰ ਸਹੀ ਗੱਲ ਹੈ। ਤੇ ਕੀ ਕਹੋਗੇ ਜੇ ਮਤਲਬ ਜੇ ਆਪਾਂ ਪਹਿਰਿਆਂ ਦੀ ਗੱਲ ਕਰੀਏ ਤਾਂ ਵੀ ਪਹਿਰਿਆਂ ਦਾ ਨੁਕਸਾਨ ਤੇ ਫਾਇਦੇ ਕਿੰਨੇ ਕੁ ਨੇ ਨਾਲ ਨਾਲ?
ਪਹਿਰਿਆਂ ਦਾ ਦੇਖੋ ਜੀ, ਨਹੀਂ ਫਾਇਦੇ ਤਾਂ ਨੁਕਸਾਨ ਵੀ ਨਹੀਂ ਪਹਿਰੇ ਦਾ ਜੀ, ਕੋਈ ਫਾਇਦਾ ਵੀ ਨਹੀਂ। ਫਾਇਦਾ ਤਾਂ ਇਹ ਸਕਦਾ ਵੀ ਜੇ ਕੋਈ ਕਈ ਜ਼ਿਮੀਂਦਾਰ ਇਕੱਠੇ ਹੋ ਕੇ ਪੰਜ ਪੰਜ ਸੱਤ ਦੀਆਂ ਟੋਲੀਆਂ ਦੇ ਵਿੱਚ ਖੇਤ ਆਪਣੇ ਕੋਈ ਆਪਣੇ ਖੇਤਾਂ ਦੇ ਵਿੱਚ ਮਾੜੀ ਮੋਟੀ ਗਸ਼ਤ ਕਰ ਲੈਣਾ, ਕੋਈ ਜਿਵੇਂ ਕੋਈ ਸਾਂਝੇ ਤੌਰ ਤੇ ਪੁਲ ਨੇ ਜਾਂ ਕੋਈ ਕ੍ਰੋਸਿੰਗਾਂ ਨੇ, ਉੱਥੇ ਥੋੜੀ ਜੀ ਗੌਰ ਕਰ ਲੈਣ। ਹੋ ਸਕਦਾ ਹੋਵੇ, ਮੈਂ ਬੇਨਤੀ ਕਰੂੰਗਾ ਕਿਸਾਨਾਂ ਨੂੰ ਵੀ ਆਪਦੇ ਆਪਦੇ ਜਿਹੜੇ ਖੰਭੇ ਉੱਚੇ ਨੇ ਉਹਨਾਂ ਦੇ ਕੋਈ ਸੀਸੀਟੀਵੀ ਕੈਮਰੇ ਦੇ, ਜਾਂ ਸਰਕਾਰ ਸਾਨੂੰ ਸਹਾਇਤਾ ਦੇ ਦੇ, ਜਾਂ ਅਸੀਂ ਕੋਈ ਫੰਡ ਇਕੱਠਾ ਕਰਕੇ ਕਰ ਲਈਏ ਜੀ, ਉਹਦੇ ਨਾਲ ਸਾਡਾ ਹੋ ਸਕਦਾ ਹੈ। ਇੱਕ ਹਾਲਾਤ ਖਰਾਬ ਹੋ ਰਹੇ ਨੇ, ਜੇ ਅਸੀਂ ਖੇਤਾਂ 'ਚ ਆਵਾਂਗੇ ਤਾਂ ਸਾਡੇ ਪਿੰਡ ਦਾ ਨੁਕਸਾਨ ਹੋਊਗਾ, ਘਰਾਂ ਦਾ ਨੁਕਸਾਨ ਹੋਊਗਾ ਜੀ।
ਹਾਂਜੀ ਬਾਬਾ ਜੀ, ਕੀ ਕਹੋਗੇ ਮਤਲਬ ਜੇ ਆਪਾਂ ਗੱਲ ਕਰੀਏ ਵੀ ਪਹਿਰੇ ਲਾਉਣ ਨਾਲ ਕੀ ਲੱਗਦਾ ਵੀ ਜੇ ਪੰਜ ਚਾਰ ਬੰਦੇ ਗਸ਼ਤ ਕਰਨ ਖੇਤਾਂ ਦੇ ਵਿੱਚ, ਉਹਦੇ ਨਾਲ ਕੋਈ ਫਾਇਦਾ ਹੋਊਗਾ?
ਹਾਂਜੀ
ਚੋਰੀਆਂ ਰੁਕ ਸਕਦੀਆਂ ਨੇ?
ਚੋਰੀਆਂ ਰੁਕ ਸਕਦੀਆਂ ਨੇ?
ਫਾਇਦਾ ਤਾਂ ਹੈਗਾ ਜੀ, ਕਿਸੇ ਦਾ ਸੁੱਥ ਹੀ ਨਹੀਂ ਹੈਗਾ। ਇੱਕ ਆ ਜਾਂਦਾ, ਇੱਕ ਆਉਂਦਾ ਨਹੀਂ, ਇਕੱਲੇ ਇਕੱਲੇ ਨੂੰ ਕੁੱਟ ਕੇ ਵਗ ਜਾਣਗੇ ਸਾਨੂੰ।
ਹੂੰ ਹੂੰ ਨਹੀਂ ਜੇ ਪੰਜ ਪੰਜ ਚਾਰ ਚਾਰ ਬੰਦੇ ਇਕੱਠੇ ਹੋ ਕੇ ਮਤਲਬ ਜੇ ਕੋਈ ਬਣ ਜੇ ਗੱਲ।
ਸਾਡਾ ਉਦੋਂ ਵੀ ਜ਼ਿਆਦਾ ਨੁਕਸਾਨ ਕਰਨੇ, ਫਿਰ ਕੌਣ ਜ਼ਿੰਮੇਵਾਰ?
ਹੋ ਸਕਦਾ ਸਾਡੇ ਹੋਵੇ ਜੀ, ਪੰਜ ਹਜ਼ਾਰ ਦਾ ਵੀ ਨੁਕਸਾਨ ਕਰ ਜਾਣ।
ਹਾਂਜੀ, ਇਹ ਬਣ ਜੇ ਗੱਲ। ਹਾਂਜੀ, ਇਹ ਤਾਂ ਨਸ਼ੇ ਖਾਂਦੇ ਨੇ ਜੀ, ਇਹਨਾਂ ਨੇ ਕੀ ਦੇਖਣਾ ਵਾਧਾ ਘਾਟਾ, ਇਹਨਾਂ ਨੁਕਸਾਨ।
ਹੂੰ
ਚੋਰੀ ਚੋਰੀ ਦੀਆਂ ਘਟਨਾਵਾਂ ਜਿੰਨੀਆਂ ਵਾਪਰੀਆਂ ਨੇ, ਤੁਸੀਂ ਉਹਨਾਂ ਦੀ ਸ਼ਿਕਾਇਤ ਪੁਲਿਸ ਦਾ ਕੋਲ ਦਰਜ ਕਰਵਾਈ ਹੈ
ਹਾਂਜੀ, ਕਰਾਉਂਦੇ ਰਹੇ ਹਾਂ ਜੀ, ਅਸੀਂ ਟਰਾਂਸਫਾਰਮ ਖੋਲ੍ਹੇ ਨੇ।
ਹੁਣ ਵੀ ਮੈਂ ਚਾਹੁੰਦਾ ਜੀ ਵੀ
ਸਮੇਂ ਸਮੇਂ ਤੇ ਕਰਵਾਈ?
ਹਾਂਜੀ।
ਇਹ ਮੈਂ ਚਾਹੁੰਦਾ ਜੀ ਵੀ ਪੁਲਿਸ ਪ੍ਰਸ਼ਾਸਨ ਦੇ ਕੋਲੇ ਜਾ ਕੇ ਸ਼ਿਕਾਇਤ ਦਰਜ ਕਰਾਉਣ, ਪਰ ਇੰਨੀ ਗੱਲ ਜ਼ਰੂਰ ਹੈ ਵੀ ਜਿੱਦਾਂ ਦਾ ਪ੍ਰਸ਼ਾਸਨ ਦਾ, ਭਗਵੰਤ ਮਾਨ ਸਰਕਾਰ ਦਾ ਡੰਡਾ ਹੈ, ਉਦੋਂ ਦਾ ਥੋੜਾ ਜਿਹਾ ਬਹੁਤ ਜ਼ਿਆਦਾ ਨੱਥ ਪਈ ਹੈ ਜੀ ਨਸ਼ੇ ਨੂੰ। ਇਹ ਕਹਿਣਾ ਪਊਗਾ ਜ਼ਰੂਰੀ, ਸੱਚੀ ਗੱਲ ਕਹਿਣੀ ਵੀ ਪਊਗੀ।
ਠੀਕ ਹੈ ਜੀ।
ਹਾਂਜੀ,
ਕੀ ਲੱਗਦਾ ਵੀ ਇਹ ਚੋਰੀਆਂ ਦੀ ਵੀ ਨੱਥ ਪੈਣੀ ਚਾਹੀਦੀ ਹੈ?
ਬਿਲ ਬਿਲਕੁਲ ਜੀ, ਬਿਲਕੁਲ।
ਹੂੰ।
ਜਨਤਾ ਜੇ ਸਾਥ ਦੇਊਗੀ ਪ੍ਰਸ਼ਾਸਨ ਦਾ, ਦੇਖੋ ਪੁਲਿਸ ਵੀ ਇਕੱਲੀ ਕੁਝ ਨਹੀਂ ਕਰ ਸਕਦੀ, ਜਨਤਾ ਵੀ ਇਕੱਲੀ ਕੁਝ ਨਹੀਂ ਕਰ ਸਕਦੀ। ਦੇਖੋ ਹੁਣ ਜੰਗ ਦੇ ਹਾਲਾਤ ਹੋ ਰਹੇ ਨੇ, ਪ੍ਰਸ਼ਾਸਨ ਕਿੱਥੇ ਜਾਊਗਾ, ਲੋਕਾਂ ਦੇ ਪਹਿਰੇ ਲੱਗੇ ਹੋਏ ਨੇ। ਜੇ ਆਪਾਂ ਸਾਰੇ ਏਕਾ ਹੋ ਕੇ ਚੱਲਾਂਗੇ, ਕੱਲ ਨੂੰ ਜ਼ਿਮੀਂਦਾਰ ਇਹ ਨਾ ਕਹਿਣ ਵੀ ਉਹਦਾ ਨੁਕਸਾਨ ਹੋ ਗਿਆ ਆਪਾਂ ਨੇ ਕੀ ਲੈਣਾ, ਮੇਰਾ ਨੁਕਸਾਨ ਹੋ ਗਿਆ ਉਹਨੇ ਕੀ ਲੈਣਾ ਜੀ। ਆਪਾਂ ਨੂੰ ਇਕੱਠੇ ਹੋ ਕੇ ਇਹ ਯੁੱਧ ਲੜਨਾ ਪਊਗਾ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਕੀ ਨਾਮ ਹੈ ਜੀ?
ਲੱਕੀ ਹੈ ਜੀ।
ਰੱਖੀ ਹੈ।
ਹਾਂਜੀ।
ਥੋੜੀ ਮੋਟਰ ਤੇ ਵੀ ਚੋਰੀ ਹੋਈ ਹੈ?
ਹਾਂ ਜੀ, ਸਾਰੀ ਤੋਂ ਵੱਢ ਲਾ ਕੇ।
ਠੀਕ ਹੈ। ਨੁਕਸਾਨ ਕਿੰਨਾ ਕੁ ਹੈ ਜੇ ਆਪਾਂ ਗੱਲ ਕਰੀਏ?
ਬਹੁਤ ਜ਼ਿਆਦਾ ਨੁਕਸਾਨ ਹੈ।
ਠੀਕ ਹੈ।
ਹਰੇਕ ਬੰਦੇ ਦਾ ਪੰਜ ਪੰਜ ਦਸ ਦਸ ਹਜ਼ਾਰ ਦਾ।
ਹੂੰ। ਕੀ ਲੱਗਦਾ ਵੀ ਸਰਕਾਰ ਤੋਂ ਕੀ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ ਜਾਂ ਪੁਲਿਸ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਇਹੀ ਬੇਨਤੀ ਕਰਾਂਗੇ ਵੀ ਨੱਥ ਪਾਈ ਜਾਵੇ ਜੀ ਇਹਨਾਂ, ਫੜੋ ਇਹਨਾਂ ਨੂੰ।
ਠੀਕ ਹੈ।
ਕੌਣ ਨੇ ਜੀ?
ਕਿੰਨੀ ਕੁ ਤਾਰ ਵੱਢੀ ਗਈ ਤੁਹਾਡੇ?
ਤਾਰ ਤਾਂ ਇੱਕ ਨਹੀਂ ਛੱਡੀ, ਦੇਖੋ ਗਿਣਤੀ ਮਾਰ ਲਓ ਕਿੰਨੀਆਂ ਮੋਟਰਾਂ ਨੇ, ਇੱਕ ਨਹੀਂ ਛੱਡੀ।
ਤਕਰੀਬਨ ਜੇ ਆਪਾਂ ਸਾਰੀਆਂ ਮੋਟਰਾਂ ਦੀ ਗੱਲ ਕਰੀਏ, ਕਿੰਨੀਆਂ ਕੁ ਮੋਟਰਾਂ ਦੇ ਤੇ ਮਤਲਬ ਚੋਰੀ ਹੋਈ ਹੈ?
ਇਹਦਾ ਲੱਖ ਰੁਪਏ ਦਾ ਨੁਕਸਾਨ ਹੈ ਇਹਦਾ ਸਾਰੀਆਂ ਦਾ। ਵੱਧ ਹੋਊਗਾ ਜੀ।
ਕਿੰਨੀਆਂ ਕੁ ਮੋਟਰਾਂ ਹੋਣਗੀਆਂ ਜੇ ਆਪਾਂ ਗੱਲ ਕਿੰਨੀਆਂ ਮੋਟਰਾਂ ਦੀ?
ਹੈ ਜੀ, ਚਲੋ ਉਹ ਗਿਣਿਆ ਵੱਧ ਵੀ ਹੋ ਸਕਦਾ। ਮੋਟਰਾਂ ਜੀ ਦਸ ਪੰਦਰਾਂ ਸਾਡੇ ਉਰੀ ਨੇ ਇੱਥੇ ਆ ਉਰੀ ਸਾਰੀ ਅੱਗੇ ਵੀ ਗਈਆਂ ਨੇ, ਇੱਧਰ ਵੀ ਸਾਰੀਆਂ, ਇੱਕ ਨਹੀਂ ਛੱਡੀ ਜੀ,
ਆ ਸਾਰੀਆਂ ਮੈਂ ਦੇਖ ਕੇ ਆਇਆ। ਹਾਂ, ਆਈਆਂ ਨੇ ਆ ਸਾਰੇ ਨੇ ਇੱਧਰ।
ਅੱਛਾ, ਆਈਡੀਆ ਜੇ ਆਪਾਂ ਗੱਲ ਕਰੀਏ ਹੋਣਗੇ ਵੀਹ ਕੁ ਮੋਟਰਾਂ ਦੇ ਆਸ-ਪਾਸ?
ਉਂਝੇ ਹੀ ਮਾਰਤਾ ਜੀ। ਹਾਂ, ਬਿਲਕੁਲ ਜੀ, ਆਰਾਮ ਨਾਲ।
ਠੀਕ ਹੈ। ਹਾਂਜੀ ਬਾਈ ਜੀ, ਤੁਹਾਡੇ
ਆਪਣੀ ਵੀ ਹੋ ਗਈਆਂ ਜੀ ਤਿੰਨ ਮੋਟਰਾਂ ਜੀ।
ਤਿੰਨ ਮੋਟਰ ਦੀ ਹੋਈ ਆ?
ਤਿੰਨ ਮੋਟਰਾਂ ਨੇ।
ਇਕੱਠੀ ਹੈ ਜੀ ਸਾਰਾ
ਠੀਕ ਹੈ,
ਇਕੱਠੀ ਨਹੀਂ ਸਾਰੀਆਂ ਜੀ।
ਲਾਣਾ ਹੈ।
ਇਕੱਠੀਆਂ ਦੀ ਹੋਈ ਹੈ ਸਾਰਿਆਂ ਤੇ।
ਅੱਛਾ, ਇੱਕੋ ਦਿਨ ਹੀ ਹੋਈ ਆ ਇਹ?
ਹਾਂ ਜੀ, ਰਾਤ
ਨਹੀਂ, ਰਾਤ ਨੂੰ ਫਿਰ ਕੋਈ ਮਤਲਬ
ਰਾਤ ਹੀ ਹੋਈ ਹੈ।
ਹੀ ਵੀਰੇ।
ਜਿਹੜੀਆਂ ਮੋਟਰਾਂ ਦੀ ਵੀਰੇ ਚੋਰੀ ਹੋਈ ਹੈ, ਇਹ ਮੋਟਰਾਂ ਤੇ ਰਾਤ ਨੂੰ ਕੋਈ ਬੰਦਾ ਕੋਈ ਵੀ ਨਹੀਂ ਹੈਗਾ ਸੀ ਮੌਕੇ 'ਤੇ ਕੋਈ?
ਹਾਂਜੀ। ਨਾ ਵੀਰੇ, ਕੋਈ ਨਹੀਂ ਸੀਗਾ ਜੀ, ਕੋਈ ਨਹੀਂ ਆਉਂਦਾ ਜੀ, ਪੌਦਾ ਬੀਜ ਕੇ ਵਗ ਗਿਆ।
ਹੁਣ ਆਉਂਦੇ ਨਹੀਂ ਜੀ ਕੋਈ, ਹੁਣ ਪੌਦਾ ਪੂਦਾ ਬੀਜ ਕੇ ਹੁਣ ਘਰੇ ਵਗ ਜਾਂਦੇ, ਹੁਣ ਰਾਤ ਨੂੰ ਕੌਣ ਆਉਂਦਾ ਜੀ?
ਉਸ ਇਹਦੇ ਕਰਕੇ ਨਹੀਂ ਆਉਂਦੇ ਜੀ।
ਵੱਧ ਤੋਂ ਵੱਧ ਸ਼ਾਮ ਨੂੰ ਗੇੜਾ ਮਾਰ ਲਾਂਗੇ ਜਾਂ ਸਵੇਰੇ ਮਾਰ ਲਾਂਗੇ ਜੀ।
ਕੁਝ ਹਾਲਾਤਾਂ ਕਰਕੇ ਵੀ ਫਰਕ ਹੈਗਾ ਵੀ ਜਿਹੜੇ ਹਾਲਾਤ ਖਰਾਬ ਨੇ।
ਹਾਲਾਤਾਂ ਕਰਕੇ ਵੀ ਹੈਗਾ ਸੀਗਾ, ਜਿਹੜਾ ਜੰਗੀ ਜੰਗ ਦਾ ਮਾਹੌਲ ਬਣਿਆ ਹੋਇਆ ਸੀ ਉਹਦੇ ਕਰਕੇ।
ਬਿਲਕੁਲ ਜੀ, ਹਾਂ ਜੀ, ਉਹਦੇ ਕਰਕੇ ਵੀ, ਹਾਂ ਬਿਲਕੁਲ ਹੈਗਾ ਜੀ।
ਜੇ ਆਵਾਂਗੇ ਲਾਈਟ ਲਾ ਕੇ ਆਵਾਂਗੇ, ਲਾਈਟ ਆਪਾਂ ਬੰਦ ਰੱਖਣੀ ਹੈ।
ਬਾਕੀ ਉਹ ਇਕੱਲਾ ਤੇ ਇਕੱਲਾ ਬੰਦਾ ਕੀ ਕਰੂਗਾ ਜੀ ਆ ਕੇ? ਖਬਰਾਂ ਕਾਏ ਨੇ ਮੂਹਰੇ, ਚਾਰ ਨੇ, ਪੰਜ ਨੇ।
ਹਾਂ ਕਰ ਵੀ
ਨਹੀਂ ਜੇ ਇਹ ਇਹ ਨਹੀਂ ਹੋ ਸਕਦਾ ਵੀ ਇਕੱਠੇ ਜੇ ਤੁਸੀਂ ਪੰਜ ਸੱਤ ਬੰਦੇ ਗਸ਼ਤ ਕਰਿਆ ਕਰਨ ਇਕੱਠੇ ਮੋਟਰਾਂ ਤੇ ਅਲੱਗ-ਅਲੱਗ ਮੋਟਰਾਂ ਤੇ?
ਉਹ ਤਾਂ ਹੁਣ ਤਾਂ ਚਲੋ ਸੀਜ਼ਨ ਚੱਲ ਪਿਆ, ਹੁਣ ਤਾਂ ਅਸੀਂ ਵੈਸੇ ਊਂ ਵੀ ਆਇਆ ਕਰਾਂਗੇ ਜੀ,
ਨਹੀਂ, ਸਾਡੇ ਘਰੇ ਆਇਆ ਨਹੀਂ, ਘਰੇ ਆਪਣੇ
ਹੂੰ,
ਕੰਮ ਚੱਲ ਪਿਆ ਹੁਣ ਤਾਂ।
ਘਰੇ ਨਹੀਂ ਸੀਗਾ, ਘਰੇ ਨੁਕਸਾਨ ਕਰ ਜਾਣਗੇ ਜੇ ਅਸੀਂ ਖੇਤਾਂ ਚ ਆ ਗਏ।
ਆ ਜਿਹੜਾ ਕੰਮ ਕਰ ਕਰਨ ਦੀ ਕਰ ਗਏ ਉਹ।
ਠੀਕ ਹੈ ਜੀ। ਹਾਂ ਚੱਲਦੇ। ਸੋ ਦਰਸ਼ਕੋ, ਆਪਾਂ ਖੇਤਾਂ ਦੇ ਵਿੱਚ ਜਿੱਥੇ ਕਿ ਇਹ ਨੀਲੋਵਾਲ ਦੇ ਖੇਤ ਪੈਂਦੇ ਨੇ, ਰਕਬਾ ਇਹ ਛਾਜਲੀ ਦਾ ਪੈਂਦਾ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਤੁਸੀਂ ਲ- ਤਸਵੀਰਾਂ ਦੇ ਵਿੱਚ ਜਿਹੜੀਆਂ ਤਾਰਾਂ ਚੋਰੀ ਕਰਨ ਦਾ ਮਾਮਲਾ ਜਿਹੜਾ ਲੰਮੇ ਸਮੇਂ ਤੋਂ ਇਹ ਚੱਲ ਰਿਹਾ ਹੈ, ਜਿਹੜਾ ਕਿ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕਿ ਕਿਉਂਕਿ ਪ੍ਰਸ਼ਾਸਨ ਦੇ ਵੀ ਧਿਆਨ ਦੇ ਵਿੱਚ ਹੈਗਾ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਵੀ ਖੇਤਾਂ ਦੇ ਵਿੱਚ ਕਿੱਥੇ ਕਿੱਥੇ ਨਿਗਾਹ ਰੱਖੀ ਜਾ ਸਕਦੀ ਹੈ, ਕਿਉਂਕਿ ਜਿਹੜਾ ਇਹ ਛੋਟੇ ਛੋਟੇ ਮਤਲਬ ਇਹ ਚੋਰੀਆਂ ਛੋਟੀਆਂ ਛੋਟੀਆਂ ਚੋਰੀਆਂ ਨੇ, ਪਰ ਕਿਤੇ ਨਾ ਕਿਤੇ ਕਿਸਾਨ ਹੈ ਜਿਹੜਾ, ਕਿਸਾਨ ਦਾ ਜਿਹੜਾ ਇਹ ਵੱਡਾ ਮਾਮਲਾ ਬਣ ਜਾਂਦਾ, ਕਿਉਂਕਿ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਘੱਟ ਤੋਂ ਘੱਟ ਆਪਾਂ ਕਹਿ ਦਈਏ ਕਿਸਾਨ ਦਾ ਇਹਦੇ ਤੇ ਖਰਚਾ ਆਊਗਾ, ਕੱਢ ਕਢਈਆ ਹੋਊਗਾ, ਕਿਉਂਕਿ ਕਿਸਾਨ ਨੂੰ ਬੜੀ ਸਮੱਸਿਆ ਇੱਥੇ ਆਉਂਦੀ ਹੈ।
ਹੁਣ ਤਾਂ ਕਿਸੇ ਪਾਸੇ ਜੋਗਰੇ ਵੀ ਨਹੀਂ ਹੈਗੇ।
ਜੇ ਆਪਾਂ ਗੱਲ ਕਰੀਏ ਇਹ ਕਿਸਾਨ ਨੂੰ ਹਰ ਪਾਸੋਂ ਮਾਰ ਪੈਂਦੀ ਹੈ। ਜੇ ਆਪਾਂ ਗੱਲ ਕਰੀਏ ਸਰਕਾਰਾਂ ਤੋਂ ਵੀ ਮਾਰ ਪੈਂਦੀ ਹੈ, ਰੱਬ ਵੀ ਕਈ ਵਾਰੀ ਮਾਰ ਜਾਂਦਾ ਹੈ। ਤੇ ਦੂਜੀ ਗੱਲ ਚੋਰਾਂ ਦੀ ਗੱਲ ਕਰੀਏ, ਕੀ ਕਹੋਗੇ?
ਚੋਰਾਂ ਦਾ ਹੁਣ ਜੀ ਕੀ ਕਹਿ ਸਕਦੇ ਹਾਂ, ਚੋਰ ਤਾਂ ਰਾਤ ਨੂੰ ਆਉਂਦੇ ਨੇ, ਆਪਣਾ ਕੱਢ ਕਰਕੇ ਕੰਮ ਵਗ ਜਾਂਦੇ ਨੇ। ਹੁਣ ਆਪਾਂ ਕਿੱਥੇ ਕਿੱਥੇ ਇਹਨਾਂ ਦਾ ਉਹ ਕਰਾਂਗੇ, ਰਾਖੀ ਕਰਾਂਗੇ।
ਹੂੰ ਬਿਲਕੁਲ। ਜੇ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਉਹ ਕਿੱਥੇ ਕਿੱਥੇ ਗੌਰ ਕਰ ਸਕਦੇ ਨੇ, ਤੁਹਾਨੂੰ ਪਤਾ ਇਹਦੇ ਬਾਰੇ ਕੀ ਕਹੋਗੇ ਵੀ?
ਗੌਰ ਤਾਂ ਉਹ ਸਾਰੀ ਕਰ ਸਕਦੇ ਨੇ ਜਦੋਂ ਉਹਦੀ ਡਿਊਟੀ ਹੈ ਜੀ।
ਹੂੰ ਠੀਕ ਹੈ।
ਹੁਣ ਕੀ ਕਹਿ ਸਕਦੇ ਹਾਂ ਫਿਰ, ਅਸੀਂ ਤਾਂ ਰਾਪਟ ਲਿਖਾਇਆ ਹੋਣੇ ਆ ਮੁੜ ਕੇ।
ਹੂੰ ਅੱਜ ਤੱਕ ਕੋਈ
ਚਲੋ ਦੋ ਦੋ
ਲਿਆ
ਚੋਰ ਫੜਿਆ ਗਿਆ ਜਿਹੜਾ ਕੋਈ
ਨਹੀਂ,
ਜਾਂਦੇ ਵੀ ਨਹੀਂ ਜੀ, ਰਾਊਟ ਲਿਖਾਉਣ ਵੀ ਨਹੀਂ ਜਾਂਦੇ ਤਾਂ।
ਜਿਹੜਾ ਕੋਈ ਅੱਜ ਤੱਕ ਕੋਈ ਚੋਰ, ਮਤਲਬ ਆਪਾਂ ਗੱਲ ਕਰੀਏ ਚੋਰੀਆਂ ਕਰਦੇ ਨੇ, ਜੋ ਕੋਈ ਫੜਿਆ ਗਿਆ ਤੁਹਾਡੇ ਲੱਗਦਾ ਕੋਈ ਧਿਆਨ ਦੇ ਵਿੱਚ ਵੀ ਹੈਗਾ?
ਸਾਡੇ ਤਾਂ ਕੋਈ ਨਹੀਂ ਫੜਿਆ ਗਿਆ ਹੈਗਾ ਜੀ, ਬਾਹਰ ਅੰਦਰ ਕੋਈ ਫੜਿਆ ਗਿਆ ਹੋਵੇ ਕਹਿੰਦੇ।
ਅੱਛਾ, ਕਿੰਨੀਆਂ ਕੁ ਚੋਰੀਆਂ ਹੋ ਗਈਆਂ ਤੁਹਾਡੇ, ਆਪਾਂ ਗੱਲ ਕਰੀਏ?
ਚੋਰੀਆਂ ਤਾਂ ਟੋਟਲ ਜੀ ਬਹੁਤ ਹੋ ਗਈਆਂ, ਅਣਗਿਣਤੀ ਹੋ ਗਈਆਂ।
ਅੱਛਾ, ਅਣਗਿਣਤ ਹੋ ਗਈਆਂ।
ਹਾਂ, ਅੱਜ ਅੱਜ ਹੀ ਦੇਖ ਲਓ ਕਈ ਤਾਰਾਂ ਖੋਲ੍ਹ ਲਈਆਂ, ਅੱਜ ਵੀਹ ਪੱਚੀ ਤੇ ਖੋਲ੍ਹ ਲਈਆਂ ਜੀ।
ਅੱਜ ਕਿੰਨੀਆਂ ਮੋਟਰਾਂ ਤੇ ਤਾਰਾਂ ਖੁੱਲ ਗਈਆਂ? ਵੀਹ ਪੱਚੀ ਤੇ ਤਾਰਾਂ ਖੁੱਲ ਗਈਆਂ, ਸੱਤ ਅੱਠ ਦੀਆਂ ਪਹਿਲਾਂ ਖੁੱਲ ਗਈਆਂ।
ਹਾਂ, ਸੱਤ ਅੱਠ ਦਿਨਾਂ ਪਹਿਲਾਂ ਖੋਲ੍ਹ ਲਈਆਂ। ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਦਰਸ਼ਕੋ, ਆਪਾਂ ਪੂਰੀ ਤੁਹਾਨੂੰ ਗੱਲਬਾਤ ਜਿਹੜੀ ਦਿਖਾਈ।